ਕੁਛ ਨਹੀਂ ਪੰਗੇ ਲੈਣ ਵਾਲਾ ਚਾਚਾ ਥੋੜ੍ਹੀ ਆਪਣੇ ਮੋਟੀ ਮੱਤ ਦਾ। ਲੱਗੇ ਆ ਨੌਜਵਾਨ ਪੀੜ੍ਹੀ, ਪਰ ਪਤਾ ਨਹੀਂ ਸਿਰੇ ਲਾਉਣਗੇ ਕਿ ਨਾ ਲਾਉਣਗੇ। ਲੋਕਾਂ ਦੇ ਟੁੱਟਦੇ ਆ ਤੇ ਤੇਰੇ ਸਿੱਧੇ ਹੋਣੇ ਈ। ਪ੍ਰਵੀਨ ਦੀਆਂ ਲੱਤਾਂ ਕੰਬਣ ਡਈਆਂ ਥਰ ਥਰ। ਜੇ ਫਾਈਬਰ ਟੁੱਟ ਗਈ ਮੰਮੀ?
ਫੇਰ ਰੱਬ ਰਾਖਾ।
ਤੁਹਾਡੇ ਗਾਹਣਾ ਥੱਲੇ ਗੂੰਹਾਂ ਝਰਨੇ ਵਗਣਾ ਸਾਰੇ ਬੰਨੇ ਵੇਖ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਵਧੀਆ, ਤੁਸੀਂ ਸੁਣਾਓ।
ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਸਵਾਗਤ ਆ। ਜਿਹੜਾ ਅੱਜ ਦਾ ਵਲੌਗ ਰਹੂਗਾ, ਇਹਦੇ ਆਪਾਂ ਫੌਜੀਆਂ ਵਾਲੇ ਤੱਪੜ ਲਿਆਂਦੇ ਸੀ, ਤੁਹਾਨੂੰ ਮੈਂ ਦੱਸ ਦੂੰ ਕਿੱਥੋਂ ਮਿਲਦੇ ਆ। ਉਹ ਬਹੁਤ ਗੁੱਡ ਆ, ਕਿਉਂਕਿ ਇਹ ਵੱਡੀ ਕੰਬਾਈਨ ਵਾਲਾ ਆਪਣਾ ਕੰਬਾਈਨ ਆਉਣ ਵਾਲੀ ਆ, ਫਿਰ ਉਹਦੇ ਪਰਪਸ ਨੂੰ ਇਹ ਅੱਜ ਇਹਨੂੰ ਕੰਪਲੀਟ ਕਰਾਂਗੇ। ਹਵੇਲੀ 'ਚ ਚੱਲੇ ਆ ਟਰੈਕਟਰ ਲੈਣ, ਟਰੈਕਟਰ ਲੈ ਕੇ ਆਵਾਂਗੇ ਤੇ ਮਗਰ ਟਰਾਲੀ ਪਾ ਕੇ। ਤੂੰ ਆ ਟਰੈਕਟਰ ਹੀ ਕੱਢ ਕੇ ਪਾਸੇ ਕਰ ਦੇ ਨਜ਼ਰ ਆੜ।
ਟਰਾਲੀ ਪਾ ਲਈ ਤੇ।
ਬੇਈਮਾਨੀ, ਬੇਈਮਾਨੀ।
ਟਰੈਕਟਰ ਬਾਹਰ ਕੱਢੀਂ।
ਤੇ ਰੈਸਟ ਪੀਸ ਹੋ ਰਿਹਾ ਵਾ, ਬਹੁਤ ਸ਼ਾਂਤੀ ਨਾਲ ਬੈਠੀਆਂ ਹੋਈਆਂ ਵਾ। ਬਾਣੀ ਆਰਾਮ ਤਰ੍ਹਾਂ ਇਹਨਾਂ ਕੋਲੇ ਬਾਣੀ ਸੁਣਨ, ਵਿਚਾਰ ਵਧਣਗੇ ਹੁਣ ਇਹਨਾਂ ਦੇ।
ਦੁੱਧ ਵਧੂਗਾ, ਸਾਰਾ ਕੁਝ ਇੰਪਰੂਵਮੈਂਟ ਹੋਊਗੀ, ਹੈਲਥ ਵਧੀਆ ਰਹੀ।
ਕੌੜਾ ਸੁਭਾਅ ਚੱਕਣ।
ਜਿਮ ਲੱਗ ਗਿਆ ਨਾ ਮੈਂ ਤੇ ਗੱਗੂ ਨੇ ਥੋੜੇ ਦਿਨਾਂ ਦਾ।
ਬਸ ਜੇ ਤੜਕੇ ਉੱਠ ਕੇ ਫੋਨ ਨਹੀਂ ਚੱਕਦਾ। ਇਹ ਹੈਗਾ 104 ਟੈਂਪਰੇਚਰ ਵਾਲਾ। ਹਾਂਜੀ। ਤੇ ਜਿਹੜਾ ਅੱਜ ਦਾ ਵਲੌਗ ਬਹੁਤ ਘੈਂਟ ਰਹਿਣਾ ਆ ਸਾਰਾ। ਮੈਂ ਕਿਹਾ ਕੱਲਿਆਂ ਨੇ ਨਹੀਂ ਲਾਉਣੀ ਆਪਾਂ, ਸਾਰਾ ਟੱਬਰ ਚੱਕ ਕੇ ਲਵਾਓ ਬਈ ਨਾਲ।
ਸ਼ਹਿਰ ਤੇ ਫਿਰ ਤਾਂ ਨਹੀਂ ਚੜ੍ਹਨਾ?
ਨਾ, ਮੱਕੀ ਕਰਕੇ ਥੋੜੇ ਵਲੌਗ ਲੇਟ ਹੋਏ।
ਬਾਹਰ ਕੱਢ ਦੇ।
ਤੇ ਹੁਣ ਫੇਰ ਵੀ ਕੰਟੀਨਿਊ ਰੱਖਾਂਗੇ।
ਨਹੀਂ, ਮਸ਼ੀਨ ਨਹੀਂ ਲਾਉਣੀ।
ਓਏ, ਆਹ ਟਰੈਕਟਰ ਹੈਗਾ ਇੱਥੇ, ਆ ਜਾ।
ਲੈ ਵੀ ਮਿੱਤਰੋ।
ਹਨਾ, ਜੌਨ ਡੀਅਰ ਦਾ ਬੜਾ ਚੌੜਾ ਏ।
ਕਿ ਅਰਜਨ? ਹਾਂ, ਜੌਨ ਡੀਅਰ ਨਾਲੋਂ ਚੌੜਾ।
ਬੜਾ ਚੌੜਾ ਹਨਾ ਇਹ?
ਬਾਕੀ ਟਾਇਰ ਵੀ ਚਾਚੇ ਨੇ ਟਾਇਰ ਬੜਾ ਬਾਹਰ ਕਢਾਏ ਹੋਏ ਨੇ ਟਾਇਰ ਚਾਚਾ ਨਾ।
ਵੱਡਾ ਨਾ ਇਹਦਾ। ਨਹੀਂ ਬਾਹਰ ਕਢਾਏ।
ਬਾਹਰ ਆ।
ਬਾਹਰ ਕਢਾਇਆ ਨਾ।
ਆ ਵੇਖ।
ਓਰੀਜਨਲ ਆ ਭਰਾਵਾ, ਕੁਛ ਨਹੀਂ ਪੰਗੇ ਲੈਣ ਵਾਲਾ ਚਾਚਾ ਥੋੜ੍ਹੀ ਆਪਣੇ ਮੋਟੀ ਮੱਤ ਦਾ।
ਤੂੰ ਮੋਟੀ ਮੱਤ ਦਾ ਆ?
ਰਾਜੇ ਨਹੀਂ ਕਰਾਉਂਦੇ ਮੋਟੀ ਮੱਤ ਦੇ। ਉਹ ਇਹ 2511 ਪੁਰਾਣਾ।
ਆ ਪੁਰਾਣੀ ਟਰਾਲੀ, ਪੁਰਾਣੀ ਟਰਾਲੀ, ਫੋਰਡ ਵੀ ਪੁਰਾਣਾ।
ਪੁਰਾਣਾ।
ਬਹੁਤ ਕਲੈਕਟਿੰਗ ਕਲੈਕਸ਼ਨ।
ਬਾਬੇ ਦਾ ਨਾਮ ਲੈ ਕੇ ਸਟਾਰਟ ਹੋ ਜਾਏ, ਵਾਹਿਗੁਰੂ ਵਾਹਿਗੁਰੂ ਕਰ। 1, 2,
3, ਗੋ।
ਹੈ?
ਨਹੀਂ, ਧੱਕਾ ਲਾਉਣਾ ਪੈਣਾ ਨੌਜਵਾਨ ਨੂੰ।
ਨਹੀਂ ਬਈ, ਇਹਦੇ ਰੇਲ ਤੇ ਖੜਾ ਅੰਦਰ।
ਧੱਕੇ ਧੁੱਕੇ ਵਾਲਾ ਤੇ ਬੈਟਰੀ ਨੂੰ ਲਾਓ ਤਾਰ, ਚਲਾਓ, ਜੱਟ ਵਾਲਾ ਕੰਮ ਕਰੋ।
ਪਿਛਲੇ ਵਾਰੀ ਬਹੁਤ ਦਿਲ ਤੋੜਿਆ ਚਾਚੇ ਨੇ ਇਹਦਾ।
ਕਿਵੇਂ?
ਇਹ ਟਰੈਕਟਰ ਨੇ ਚਾਚੇ ਦਾ।
ਕਿਉਂ?
ਤੇਲ ਵੱਧ ਖਾਂਦੇ ਤੂੜੀ ਦੇ।
ਆ ਤੂੜੀ ਮਸ਼ੀਨ ਤੇ? ਓਹੋ।
ਹਾਂ।
ਚਲੋ, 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 ਚਲੋ।
ਲਓ ਵੀ, ਟਰਾਲੀ ਲਾ ਕੇ ਬੈਕ ਅੱਜ ਲਾ ਦੇਣੇ ਇਹਨੂੰ ਪਰਦੇ ਵੱਡੇ ਸ਼ੈੱਡ ਨੂੰ। ਆਹੋ, ਆਹੋ, ਬੜਾ ਯੋਗਦਾਨ ਕੇ। ਕਰ ਦੇ ਇੱਕ ਵਾਰੀ ਬੈਕ ਕਰਕੇ ਸਿੱਧਾ ਕਰ ਲਈਂ। ਆਹੋ। ਚੱਲ, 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 ਸਿੱਧਾ ਹੀ, ਸਿੱਧਾ ਹੀ।
ਸਿੱਧਾ ਸਿੱਧਾ ਜਾਣ ਦਿਓ, ਸਿੱਧਾ ਸਿੱਧਾ। ਤੂੰ ਟਰੈਕਟਰ ਤੇ ਚੜ੍ਹ ਕੇ ਬੈਠਾ, ਤੂੰ ਵੀ ਪਰਲੇ ਬੰਨੇ ਹੋ ਕੇ ਬੈਕ ਲਵਾ ਦੇ। ਪਰੇ ਨੂੰ, ਪਰੇ ਨੂੰ, ਸਿੱਧੀ, ਸਿੱਧੀ, ਸਿੱਧੀ। ਰੁਕ ਜਾ, ਸਕਾਰਪੀਓ, ਸਕਾਰਪੀਓ ਗਈ, ਸਕਾਰਪੀਓ ਗਈ। ਹਾਂ, ਰੋਕੋ। ਸਿੱਧੀ ਜਾਣ ਦਿਓ, ਸਿੱਧੀ, ਸਿੱਧੀ। ਲਿਆ, ਲਿਆ, ਚਾਬੀ ਕੱਢੀਏ ਬਾਹਰ। Yeah baby go, yeah baby go. ਚਲੋ, ਚਲੋ, ਚਲੋ। ਅੱਗੋਂ ਇਹਦਾ ਆਪਾਂ ਨੂੰ ਫਾਇਦਾ ਇੰਨਾ ਜ਼ਿਆਦਾ ਹੋਣਾ ਨਹੀਂ ਮੇਰੇ ਹਿਸਾਬ ਨਾਲ। ਕੀ ਫਾਇਦਾ ਲਵਾਂਗੇ ਇਹਨੂੰ ਮਤਲਬ ਲਾ ਕੇ? ਧੁੱਪ ਰੋਕਣੀ ਇਹਨੇ ਭਰਾਵਾ। ਕੁੰਡੀਆਂ ਹੈ ਨਹੀਂ। ਪਹਿਲੇ ਇਹਨੂੰ ਵਿਛਾਈਏ, ਪਹਿਲਾਂ ਖੋਲ੍ਹੀਏ ਇਹਨੂੰ।
ਖੋਲ੍ਹਣ ਲੱਗਾ।
A to Z ਖੋਲ੍ਹ ਕੇ ਤੇ ਫੇਰ ਵੇਹਨੇ ਚ ਕੀ ਕੀ ਆਈਟਮਾਂ। ਕੁੰਡੀਆਂ ਹੈ ਨਹੀਂ ਗੀਆਂ। ਮੇਰੀ ਗੱਲ ਸੁਣ, ਆਹ ਉੱਥੋਂ ਮਿਣ ਕੇ ਵੇਖਣੀ ਪੈਣੀ ਤੈਨੂੰ ਤਾਂ ਹੱਥ ਲਾ ਕੇ। ਕਿਹੜੀ ਚੀਜ਼ ਹੈ? ਕੁੰਡੀਆਂ 'ਚ ਫਸਾਉਣਾ ਪੈਣਾ ਇਹਨੂੰ। ਇੱਧਰ ਦੀ ਲੰਘਿਆ ਜਾਂਦਾ, ਇੱਧਰ ਦੀ ਰਾਹ ਹੈਗਾ।
ਜਾਂ ਫਿਰ ਇਹਨਾਂ ਦੇ ਵਿੱਚ
ਲੈ ਵੀ ਲੱਗੇ ਆ ਨੌਜਵਾਨ ਪੀੜ੍ਹੀ, ਪਰ ਪਤਾ ਨਹੀਂ ਸਿਰੇ ਲਾਉਣਗੇ ਕਿ ਨਾ ਲਾਉਣਗੇ।
ਲੱਗਣ ਲੁੱਗਣ ਦਾ ਡਰ ਬੜਾ ਪਿਆ, ਉੱਚਾ ਹੀ।
ਹਾਂ, ਉੱਚਾ ਬਹੁਤ ਆ ਹੁਣ। ਕੋਈ ਨਹੀਂ ਹਾਲ।
ਇਹ ਤਾਂ ਭਰਾ ਘੋੜੀ ਐਡੀ ਬਣਵਾਉਣੀ ਪੈਣੀ ਆ।
ਇੱਥੇ ਕੁ ਲਾਓ। ਇਹ ਮੈਂ ਕਿੱਥੋਂ ਬੁਲਾਉਣਾ?
ਵਿਰਲ ਨਾ ਸੁਣਾਓ, ਦੂਜੇ ਵਾਂਗੂ, ਜੋਤ ਵਾਂਗੂ। ਆਹੋ।
ਭਰਾਵਾ, ਘੋੜੀਆਂ 10-10, 11-11 ਫੁੱਟ ਬਣਵਾਉਣੀਆਂ ਪੈਣੀਆਂ ਨੇ।
ਇੱਥੇ, ਇੱਥੇ।
ਉਹੀ ਤਾਂ ਮੈਂ ਕਹਿੰਦਾ, ਇਹਨਾਂ ਨੇ ਫਿਰ ਆਪਣੀ ਤੀਰਥ ਕੱਟਣਾ ਹੀ ਪੈਣਾ।
ਹਾਂ ਪ੍ਰਵੀਨ, ਮੈਂ ਇੰਨਾ ਤੈਨੂੰ ਦੱਸ ਦੇਣਾ, ਗੱਗੂ ਨੇ ਤੇਰੇ ਦੰਦ ਸਿੱਧੇ ਕਰਾ ਦੇਣੇ ਈ।
ਕੈਨੇਡਾ ਤੋਂ ਪਹੁੰਚੇ ਹੀ ਖੜਾ।
ਲੋਕਾਂ ਦੇ ਟੁੱਟਦੇ ਆ ਤੇ ਤੇਰੇ ਸਿੱਧੇ ਹੋਣੇ ਈ।
ਨਹੀਂ ਨਹੀਂ, ਚੱਲ ਚੱਲ, ਮਗਰ ਹੀ ਮੈਂ। ਮਗਰ ਨੂੰ ਮਾਸੀ ਇਕੱਠੇ ਹੀ ਕਹਾਂਗੇ। ਮੈਂ ਕਿਹਾ ਚੱਲ ਚੱਲ।
ਕਿਉਂ?
ਚੱਲ।
ਇਹ ਬਾਹਵਾਂ ਜ਼ੋਰ ਮੁੱਕ ਗਈ। ਏ।
ਪੈ ਗਿਆ। ਆ ਬੱਲੇ, ਪੂਰਾ।
ਆ ਠੀਕ ਹੈ।
60 ਡਾਲਰ ਲੈਣੇ ਆ।
ਹਾਂ, ਕੰਮ ਸਿਖਾਈ ਜਾਂਦੇ। ਆਲਰਾਊਂਡਰ ਮੁੰਡਾ ਹੀ ਆ ਇਹ, ਜਦੋਂ ਕੈਨੇਡਾ ਆ ਗਿਆ ਨਾ ਸਰੀ ਦੇ ਵਿੱਚ, ਕੰਮ ਨਾ ਮੁੱਕਣ ਦਿਓ।
ਖੜ ਜਾ, ਪਹਿਲਾਂ ਮੋਰੀ ਕੱਢ ਲਈਏ ਯਾਰ। ਹਾਂ, ਇੱਥੇ ਕੱਢ ਲਈਏ। ਹੱਥ ਰੱਖਣ ਦੋ।
ਹਾਂ, ਆ ਫੜ, ਆਪੇ ਕੱਢ ਦੇ ਤੂੰ। ਕਿਉਂ?
ਵੇਖ ਕੇ ਤੁੱਕੇ ਨਾ।
ਨਹੀਂ ਟਲਦੇ।
ਗਲਤ ਜਿਹਾ ਕੰਮ ਹੋ ਜਾਣਾ ਵਾ।
ਪਿੱਛੇ ਢੂਈ ਤੋਂ ਫੜ ਉਹਨੂੰ, ਤਾਂ ਹੋ ਗਏ।
ਥੱਲੇ ਆਉਣ ਦੋ, ਬਾਅਦ ਚ ਮੇਰਾ ਹੱਥ ਨਹੀਂ ਨਾ ਪੈਣਾ।
ਇਹ ਪ੍ਰਵੀਨ ਹੋਣਾਂ ਦਾ ਕੰਮ ਹੋਇਆ ਲੈ।
ਯਾਰ, ਇੱਕ ਡੰਡਾ ਮੈਂ ਕਹਿੰਦਾ ਮੈਂ ਮਾਰ ਲਾਂ, ਮੇਰੀ ਡੰਡਾ।
ਨਹੀਂ ਭਰਾਵਾ,
ਇੱਧਰ ਯਾਰ ਹੱਥ ਪਾਉਣ ਨੂੰ ਨਹੀਂ ਹੈਗਾ ਮੋਟੇ।
ਚੱਲ ਕੋਈ ਨਹੀਂ, ਇਹ ਕੋਈ ਨਹੀਂ, ਅੱਜ ਦੰਦ ਸਿੱਧੇ ਹੋਣਗੇ।
ਮਰਦ ਨਹੀਂ ਪੰਗੇ ਐਵੇਂ ਦੇ ਨਿੱਕੇ ਮੋਟਿਆਂ ਦੇ।
ਮਰਦ ਕੋ ਦਰਦ ਨਹੀਂ।
ਭੈਣ ਚੋ, ਚੱਕ ਦੇ।
ਮਰਦ ਕੋ ਦਰਦ ਨਹੀਂ।
ਆ ਫੜਾ ਡੰਡਾ ਨਾਲ।
ਆ ਡੰਡਾ ਮੈਂ ਫੜਾਉਣਾ। ਹੁਣ ਕਿੱਧਰ ਭੱਜ ਚੱਲੀ ਆ? ਹੈਂ? ਤੈਨੂੰ ਕੀ ਹੋਇਆ ਈ?
ਫੜਾ ਦੇ। ਚਲੋ ਜੇ ਡੰਡਾ ਮੈਂ ਕਰਦਾ, ਤੂੰ ਉਹਨੂੰ ਉਦਾਂ ਹੀ ਕਰੀਂ।
ایتھوں بناؤ نا، ایتھوں۔
چل، چھڈ دے۔
چلو۔
چھڈ دے۔
اے نہیں بننی یار، چھڈ دے۔
لے جا ہن ہتھ تاں پا دے چدریا۔ پا دے۔
ایہہ نہیں پئی۔
ڈھلی آ اے۔
او کھڑ تے جاؤ۔
ڈھلی آ اے۔ ڈھلی جیہی آ۔
دھکا لاؤنا پینا ویر، کندھ نال لتاں لا لو۔
دھکا نہیں۔
ڈالے تے بہہ کے نا، اے ماڑا جیہا چکاں گے تے کندھ نال لتاں لا کے دھکا لا کے لے جانا، ماڑا زور تاں لا۔
دھکا نہیں۔ چل جا توں پچھے چل۔ آہ تے کوئی ٹرالی چکی ہوئی، کوئی ٹرالی چکے، کوئی ٹرالی چکے تے کرو گی۔
ایہہ پچھے ہی لمک جا نال۔
ہاں، ٹرالی اگے والا۔
لمک جاؤ سگوں۔
وارا نہیں کھاندے ٹرالی اگے، ٹرالیاں بھاری۔
لمک جا ایتھے، آ جے پیر رکھ کے۔ ایتھے ہی، ایتھے ہی نکے۔ ویکھیا؟ آ گیا نا وزن؟
کیوں؟ ٹرالی لے گئے کہ نہیں کھچ کے؟
ماڑا سمجھدے آپاں۔
ہیں؟
ماڑا سمجھدے تسیں۔
لت لا کے مگروں دھکا۔
ہاں، ایویں ہی آ، لے، نہیں، توں ہی کر۔
دوویں ਗੱਲਾਂ ਕੀਤੀਆਂ ਬਰਾਬਰ۔ تاں تسیں سوکھی دھک لئی۔
ایہہ نہیں آہندا جھوٹے دا وزن زیادہ نہیں۔
ہاں۔ ایویں نہ کدے آ زور زیادہ۔
ٹرالی چکی جو فیر ہی گانہہ ترنی۔
پروین دیاں لتاں کمبن ڈئیاں تھڑ تھڑ۔
ہور پسینو پسینی ہویا۔
ہاں۔
ہاں، ایتھے مار۔ لے۔
تھلے کڈھتی او۔
او جا ای۔
چادر چ مارو۔ اوہدے مورا کر تے مورے کڈھی تیرے اوہدے وچوں ترپال they are پار۔ ایہہ سواہ لاؤنی جے۔
کھڑ تے مینوں۔
سٹتی تھلے۔ ایہہ نہیں کامیاب واقعی۔ اوکھا ہی اے ایہناں دا۔
کھڑ تے 2 منٹ، کامیاب دے نہیں مینوں ہون دیندا۔
چل چل، چل، نال زور تاں لوا تینوں۔
زور کتھے لواوے؟
مینوں کھڑ دے۔ کھڑ دے، کاہلے نہ۔
دوویں جنے ٹلے آؤنے ای۔ ہوائی فائر وانگوں آؤنے گھمدے۔
چل۔
او سالا ہن موری ہور کتے کڈھ لئی توں۔
موری نہیں تے کھچ پاؤن لئی تے کڈھی گئی ایتھے۔
واہ بھین تیری کھچ ایتھے کتھے پینی؟
اے نہیں پینی، توں تھلے آئے کوئی نہیں لگدا۔ آپے مینوں پتا سا ٹوجن جیہا پیندا۔
توں چک، چک۔
نہیں، گل نہیں سمجھ آئی، دوویں بھا نہیں بڑی گل ایہناں دی۔
میں سمجھدا کنڈی کنڈی دا جے اوہ دیواں ایہناں نوں۔
اوکھا۔ ہاں۔
فیر ٹھیک ہونا کم۔
ایہہ۔
چل، چل۔ نہ۔
چل۔
ਉਹ ਨਹੀਂ ਭਰਾਵਾ, ਮੈਂ ਨਹੀਂ ਕਰਦਾ।
ਮੋਰੀ ਐਨ ਕਰ ਲਈਏ। ਖੜ ਜਾ, ਖੜ ਜਾ, ਡਿੱਗ ਪੈਣਾ।
ਗੱਗੂ ਦਾ ਫੁੱਲ ਜ਼ੋਰ ਲੱਗਾ ਵੇ, ਮੂੰਹ ਐਕਸਪ੍ਰੈਸ਼ਨ ਵਿਖਾ, ਆਹ ਪਾਤੀ ਜੀ।
ਆ ਰਹਿ ਗਈ ਇੱਕ।
ਬਾਹਰਲੇ ਬੰਨੇ ਦੀ ਕਰਕੇ, ਬਾਹਰਲੇ ਬੰਨੇ ਦੀ ਕਰਕੇ।
ਇਹਨੂੰ ਬਾਹਰ ਰੱਸੀ ਤੇ ਉਹਦੇ ਤੋਂ ਬਲਦੀ ਕੱਢ ਗਈ ਹੈ ਨਾ। ਚੱਲ ਮਿੱਤਰਾ, ਡਾਈ ਮਾਰ ਥੱਲੇ।
ਉਹ ਨਾ ਵੇ ਪ੍ਰਵੀਨ।
ਮੈਂ ਹੱਥ ਇੱਕ ਤਾਂ ਹੀ ਪਾਇਆ।
ਆਹੋ, ਫਾਈਬਰ ਟੁੱਟ ਜੇ ਕਿਤੇ।
ਫੜ ਇਹਨੂੰ।
ਉਹ ਤੇ ਮੈਂ ਫੜ ਲੈਣਾ।
ਉਰੇ, ਉਰੇ, ਇੱਧਰਲੇ ਬੰਨੇ ਜਿੱਥੇ ਜਿੱਥੇ ਸਕੰਜਾ, ਉੱਥੇ ਉੱਥੇ ਰਹਿ। ਇੱਥੇ ਆ, ਇੱਥੇ ਨਾ ਸਾਰੀ ਐਂਗਲ ਆ ਜਿਹੜੇ ਤੇ ਗਾਂਹ ਕਰ ਲੈ ਪੂਰਾ ਪੈਰ।
ਇਹ ਇੱਥੇ?
ਹਾਂ, ਇਹਦੀ ਸਿਹਤ ਨੂੰ ਸਾਰੀ ਐਂਗਲ ਆ।
ਉਹ ਨਾ, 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 ਐਂਗਲ ਇੱਥੇ?
ਹਾਂ।
ਨਹੀਂ, ਨਹੀਂ, ਤੂੰ ਉੱਥੇ ਹੀ ਰੱਖ ਬਸ ਤੂੰ। ਲੈ, ਥੱਲੇ ਖੜਾ ਜ਼ੋਰ ਲਾਈ ਜਾਂਦਾ।
ਹੈਂ?
ਜੇ ਫਾਈਬਰ ਟੁੱਟ ਗਈ ਮੰਮੀ?
ਫੇਰ ਰੱਬ ਰਾਖਾ।
ਹੈਂ?
ਫੇਰ ਰੱਬ ਰਾਖਾ। ਉਹ ਵਿਚਾਰਾ ਕੰਬੀ ਜਾਂਦਾ ਉੱਤੇ ਖੜਾ।
ਚੱਲ ਵੀ ਪ੍ਰਵੀਨ ਬਾਈ, ਸਰੀ ਦੇ ਵਿੱਚ ਇਹ ਮੁੰਡੇ ਨੂੰ ਕੰਮ ਚਾਹੀਦਾ, 24 ਤਰੀਕ ਨੂੰ ਆਏ ਨਾ ਤੇ ਮਿੱਤਰੋ ਕੰਮ ਲੱਭ ਦਿਓ।
ਆਹ ਹੌਸਲਾ ਤਾਂ ਦਿਓ ਜਵਾਕ ਨੂੰ।
ਕੰਮ ਹੀ ਲੱਭ ਦਿਓ ਬਸ। ਚੱਲ ਵੀ ਮਿੱਤਰਾ, ਬਾ ਕਰਦੇ ਨੂੰ ਟਾਇਟ ਇੱਥੇ ਹੋਰ ਇੰਨੇ ਪੰਗੇ ਕੋ ਲਈ ਜਾਣਾ, ਉਤਰਿਆ ਥੱਲੇ ਉਹਨਾਂ ਨੂੰ। ਚੱਕ ਵੀ।
ਕੰਬੀ ਜਾਂਦਾ ਵਾ ਉਹ ਭਾਵੇਂ ਉਂਝ ਵਿਚਾਰਾ।
ਪਲਾਸ। ਅਰੇ ਆਓ।
ਇਹ ਤਾਂ 250-300 ਮੱਝ ਖੁੱਲ੍ਹੀ ਆਉਂਦੀ ਏ ਸਿੱਧੀ। ਰੋਕੋ ਬਈ। ਤੁਰਿਆ ਨਹੀਂ ਜਾਂਦੇ ਇੱਥੇ। ਤੇ ਤੂੰ ਪਈ ਰਹਿ, ਲੇਕਿਨ ਮੱਝਾਂ ਚੋਣ ਦਾ ਟਾਈਮ ਹੋਇਆ। ਉਹ ਤਾਂ ਮੈਨੂੰ ਕਹਿਣ ਡਿਆ ਸੀ, ਵੈਸੇ ਆਵਾਜ਼ ਮਾਰਨ ਡਿਆ ਵੀ ਝੱਟ ਆ, ਤੇਰੇ ਬਿਨਾਂ ਜੀ ਨਹੀਂ ਲੱਗਦਾ, ਕੋਈ ਗੱਲਾਂ ਹੀ ਸੁਣਾਏਂਗੀ ਚਾਰ।
ਤਾਂ ਹੀ ਮੁੜ ਕੇ ਨਾਲ ਤਾਂ ਤੇ ਡੰਡਾ ਫੜ ਲਿਆ।
ਉਧਰ ਦੀ ਚੜ੍ਹ ਜਾ।
ਚੜ੍ਹ ਜਾ, ਨਿੱਕਾ ਤਾਂ ਏਦਾਂ ਹੀ ਗੇੜੇ ਕੱਢੀ ਜਾਂਦਾ।
ਕਿੰਨੇ? ਉਹ 18 ਫੁੱਟ ਲੰਮਾ ਸੀ ਤੇ 22 ਫੁੱਟ ਲੰਮਾ, 18 ਫੁੱਟ ਥੱਲੇ ਨੂੰ ਪੂਰਾ ਪੂਰਾ ਹੀ ਆਇਆ।
ਘੱਟੋ ਘੱਟ 22 ਫੁੱਟ ਦਾ ਸ਼ੈੱਡ ਆ।
ਉਹ ਆਪਣਾ ਸ਼ੈੱਡ ਨੀਵਾਂ, ਉਹਦੇ ਤੇ ਤਾਂ ਵਧੀਆ ਪੂਰੇ ਆ ਜਾਣੇ। ਜੇ ਐਵੇਂ ਦੇ ਲਾਉਣੇ ਉਹ ਪਰਲੇ
ਤਾਂ ਚੜ੍ਹ।
ਤਾਂ ਉਹ ਦੇਖ ਕੇ ਨਾ ਥੱਲੋਂ ਫੜ ਕੇ ਰੱਖ।
ਤਾਂ ਚੜ੍ਹ ਜਾ ਯਾਰ, ਤੈਨੂੰ
ਮੈਂ ਨਹੀਂ ਚੜ੍ਹਨਾ, ਤੂੰ ਚੜ੍ਹ।
ਆ ਵੇਖ ਲਾ।
ਉੱਤੋਂ ਡਿੱਗਾ ਨਾ ਥੱਲੇ, ਗੂੰਹ ਵਾਲਾ ਝਰਨਾ ਹੀ ਵਗਣਾ ਸਾਰੇ ਬੰਨੇ, ਵੇਖ ਲਾ।
ਕਿੰਨੀਆਂ ਗੰਦੀਆਂ ਗੱਲਾਂ ਕਰਦਾ ਨਿੱਕਾ।
ਆਹ ਤਾਂ ਚੜ੍ਹ ਪੋਲੇ ਜੇ। ਭਾਲਦਾ ਇਹ।
ਵਿਚਾਰਾ ਪ੍ਰਵੀਨ ਵੇਖ ਕਿੰਨਾ ਪਤਲਾ ਜਿਹਾ ਜਵਾਕ ਚੜ੍ਹਾਇਆ ਤਾਂ।
ਪਤਲੇ ਪਤਲੇ ਚੜ੍ਹੀ ਦੇ ਤਾਂ ਵੀ ਚੱਲ ਡਿੱਗਣ ਨੂੰ ਨੁਕਸਾਨ ਨਹੀਂ ਹੁੰਦਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਕਰ ਲੇਗਾ, ਕਰ ਲੇਗਾ ਤੂੰ। 10। ਜੇ ਏਦਾਂ ਹੀ ਜ਼ੋਰ ਲਾਉਂਦਾ ਰਿਹਾ ਤੂੰ, 10-11 ਮੱਝਾਂ ਚੋ ਜਾਣਗੀਆਂ ਅੱਜ।
ਲੈ ਵੀ ਟਰਾਲੀ ਪਾ ਲਈ ਜੱਟੋ ਮਗਰ ਹੁਣ। ਜੀਭ ਦਾ ਵੀ ਕੰਮ ਲੈ ਲਈਦਾ ਵੇ ਕਦੇ ਕਦਾਈ। ਸਿੱਧੀ ਸਿੱਧੀ ਲਿਜਾਈਂ ਤੇ ਸਿੱਧੀ ਸਿੱਧੀ ਲਿਆਈਂ।
ਓਹੋ, ਚੱਲ। ਬੈਕ ਲਿਆਈਂ ਹੌਲੀ ਹੌਲੀ ਕਰਕੇ। ਇੱਧਰ ਨੂੰ, ਮੇਰੇ ਵੱਲ ਨੂੰ। ਚੱਲ ਜਾਣ ਦੇ, ਸਿੱਧੀ ਸਿੱਧੀ ਬੈਕ। ਸਿੱਧੀ ਸਿੱਧੀ ਬੈਕ। ਸਿੱਧੀ ਕਰ ਦੇ, ਸਿੱਧੀ ਪਰੇ ਨੂੰ, ਗੱਗੂ ਵੱਲ ਨੂੰ, ਗੱਗੂ ਵੱਲ ਨੂੰ ਪਰੇ ਕਰ ਦੇ। ਹਾਂ ਹਾਂ, ਚੱਲ ਚੱਲ ਚੱਲ, ਗੱਗੂ ਵੱਲ ਨੂੰ, ਪਰੇ ਨੂੰ। ਗੱਗੂ ਵੱਲ ਨੂੰ, ਗੱਗੂ ਵੱਲ ਨੂੰ। ਚੱਲ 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 ਚੱਲ, ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ। ਥੋੜ੍ਹੀ ਜਿਹੀ ਬੈਕ। ਗੇਅਰ 'ਚ ਹੀ ਰਹਿਣ ਦੇ।
ਮੰਨਦੇ ਡਰਾਈਵਰੀ?
ਹਾਂ।
ਡਰਾਈਵਰੀ ਮੰਨਦੇ?
ਡਰਾਈਵਰੀ ਨਹੀਂ, ਡੀਪ ਪਾਉਣ ਨੂੰ ਕਿਹਨੇ ਕਿਹਾ?
ਡਰਾਈਵਰੀ ਮੇਰੀ ਫਿਰ।
ਡਰਾਈਵਰੀ ਬੈਕ ਲਾਉਣ ਨੂੰ ਕੀ ਆ? ਹਾਂ। ਡੀਪ ਪਾਉਣ ਨੂੰ ਕਿਹਨੇ ਕਿਹਾ?
ਮੈਂ। ਟਰੈਕਟਰ ਲੈਣ ਕਿਹਨੇ ਚੱਲਿਆ ਸੀ? ਟਰੈਕਟਰ ਲੈਣ।
ਆ ਉਦੋਂ ਦਾ ਕਹਿੰਦਾ ਟਰੈਕਟਰ ਲਿਆਓ, ਟਰੈਕਟਰ ਲਿਆਓ।
ਤੂੰ ਕਿਹਾ ਮੋਟਾ ਕਹਿੰਦਾ ਮੈਂ ਟਰੈਕਟਰ ਨਾ ਲੈ ਕੇ ਭੱਜ ਕੇ।
ਇਹਨੇ ਪਹਿਲਾਂ ਕਿਹਾ, ਕਹਿੰਦਾ ਹਵੇਲੀ 'ਚ ਖੜਾ ਟਰੈਕਟਰ ਤੇ ਤੂੰ ਜਾ ਛੇਤੀ ਟਰੈਕਟਰ ਲੈ ਕੇ ਆ। ਘੰਟਾ ਡੇਢ ਹੋ ਗਿਆ ਖੱਜਲ ਕਰੀ ਜਾਂਦੇ ਨੂੰ। ਉਹ ਨਹੀਂ ਪਹੁੰਚਿਆ।
ਵਿਰਲ ਨੂੰ ਫੋਨ ਲਾਈਂ।
ਉਹ ਬਹਾਨੇ ਮਾਰ ਕੇ ਨਿਕਲ ਜਾਂਦਾ, ਉਹਨੂੰ ਪਤਾ ਜਦੋਂ ਮਾੜਾ ਜਿਹਾ ਕੰਮ ਹੋਵੇ ਉਦੋਂ ਨਿਕਲ ਜਾਂਦਾ ਉਹ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ। ਜਾਣ ਦੇ। ਜਾਣ ਦੇ, ਜਾਣ ਦੇ। ਜਾਣ ਦੇ, ਜਾਣ ਦੇ, ਬਹੁਤ ਵੇਥਾ, ਜਾਣ ਦੇ। ਅੜ ਗਿਆ, ਅੜ ਗਿਆ। ਆ ਉੱਤੇ ਆਵੇ। ਅੜ ਗਿਆ। ਆ ਅੜਦਾ। ਲੱਗ ਗਈ, ਲੱਗ ਗਈ। ਬਚ ਗਈ, ਬਚ ਗਈ ਥੋੜ੍ਹੀ ਜਿਹੀ। ਲੱਗ ਗਈ, ਗਾਂਹ ਕਰ। ਥੋੜ੍ਹੀ ਜਿਹੀ ਗਾਂਹ ਕਰ ਲੈ, ਠਾਹ ਲਾਉਣੇ ਟਾਇਰ।
ਨਹੀਂ, ਮਾੜਾ ਮੋਟਾ ਚੱਕਣਾ ਪਿਆ ਵੇਲਾ ਹੁਣ। ਆ ਹੋ ਗਿਆ ਨਾ ਹੁਣ। ਆ ਇੱਥੋਂ ਇੰਨੀ ਕੁ ਤਾਂ ਧੁੱਪ ਦਾ ਮਸਲਾ ਕਿ ਅੱਗੋਂ ਤਾਂ ਢਕਿਆ ਤਾਂ ਰਹੂ ਨਾ ਛਾਵੇਂ।
ਧਵਾ ਕੇ ਫਿਰ ਲਾਓ।
ਕਿਹਨੂੰ?
ਗੱਡੀ ਨੂੰ, ਹੋਰ ਕਿਹਨੂੰ?
ਗੱਡੀ ਨਹੀਂ ਧਵਾ ਕੇ, ਟਰੈਕਟਰ ਨੇ ਤੇ ਕੱਲ੍ਹ ਨੂੰ ਫੇਰ ਮੱਕੀ ਬੀਜਣ ਜਾਣੀ ਤੇ।
ਟਰੈਕਟਰ ਦਾ ਤਾਂ ਮੈਂ ਨਾਂ ਹੀ ਨਹੀਂ ਲਿਆ।
ਹਾਂ। ਤੇ ਆਹ ਵੇਖ ਲੈ, ਓਕੇ ਰਿਪੋਰਟਾਂ ਕਰ ਦਿੱਤੀਆਂ।
ਕਬਾੜੀਆ ਕੋਈ ਚੰਗਾ ਸਾਨੂੰ ਟੱਕਰਿਆ ਤੇ ਸਾਰਾ ਕਬਾੜ ਕੱਢਣਾ।
ਤੇਲ ਤੂਲ ਮਲਦਾ ਹੋਣਾ ਮੈਨੂੰ ਲੱਗਦਾ।
ਹੈਂ?
ਉਹ ਮੱਝ ਦੀ ਮਾਲਿਸ਼ ਕਰਦਾ ਪਿਆ, ਤੇਲ ਤੂਲ ਮਲਦਾ ਪਿਆ।
ਹਾਂ, ਮੋਟੇ ਨੇ ਉਹਨੂੰ ਕਿਹਾ ਤੇਲ ਤੂਲ ਮਲਦੇ ਸਾਰਿਆਂ ਨੂੰ ਸਿੰਗਾਂ ਨੂੰ।
ਤੇਲ ਮਲਿਆ ਫਿਰ ਉਹ ਵੀ ਉਹਨੂੰ ਜਿੱਥੇ ਜਿੱਥੇ ਖੁਰਕ ਹੋਊਗੀ ਨਾ।
ਹਾਂ, ਸਾਰੀਆਂ ਦੇ ਪਤਾ ਕੀ ਉਹਨੂੰ ਸਿਆਲੋ ਸਿਆਲੋ ਨਵਾਈਆਂ ਨਹੀਂ ਗਈਆਂ।
ਉਹਨੇ ਡੰਗਰ ਸਾਂਭੇ ਆ।
ਚਲੋ ਬਈ, ਆਹ ਹੋਇਆ ਵਲੌਗ ਸਾਡਾ ਐਂਡ। ਠੀਕ ਆ, ਓਕੇ ਮੰਮੀਏ?
ਓਕੇ ਆ।
Very good, satisfy.
Satisfy.
Okay.